ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਜੀ। ਆਪ ਸਾਰਿਆਂ ਦਾ ਮੇਰੇ ਇਸ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਚੁਪਹਿਰਾ ਸਾਹਿਬ ਕਰਨ ਦੇ ਨਾਲ ਇੱਕ ਛੋਟੀ ਜਿਹੀ ਉਮਰ ਦੇ ਲੜਕੇ ਨੂੰ ਕਿੰਨਾ ਫਾਇਦਾ ਹੋਇਆ। ਤੇ ਇਹ ਗੱਲ ਹੈ ਜੀ ਕੈਨੇਡਾ ਦੀ। ਤੇ ਜਿਵੇਂ ਆਪਾਂ ਕਹਿ ਲੈਂਦੇ ਹਾਂ ਕਿ ਇੰਡੀਆ ਦੇ ਵਿੱਚੋਂ ਜਾ ਕੇ ਆਪਾਂ ਕਿਸੇ ਵੀ ਕੰਟਰੀ ਦੇ ਵਿੱਚ ਜਾਂਦੇ ਹਾਂ, ਉੱਥੋਂ ਦਾ ਜੀਵਨ ਇੱਧਰ ਦੇ ਬੰਦਿਆਂ ਨੂੰ ਜਾਂ ਬੱਚਿਆਂ ਨੂੰ ਸਮਝ ਲਓ ਬਹੁਤ ਹੀ ਚੰਗਾ ਲੱਗਦਾ ਹੈ। ਆਪਾਂ ਸੋਚਦੇ ਹਾਂ ਕਿ ਉੱਧਰ ਜਾ ਕੇ, ਕੈਨੇਡਾ ਵਿੱਚ ਜਾ ਕੇ, ਅਮੈਰੀਕਾ ਜਾ ਕੇ ਜਾਂ ਕਿਸੇ ਹੋਰ ਵੀ ਕੰਟਰੀ ਵਿੱਚ ਜਾ ਕੇ ਆਪਾਂ ਬਹੁਤ ਹੀ ਮਤਲਬ ਚੰਗਾ ਜੀਵਨ ਬਤੀਤ ਕਰਾਂਗੇ। ਉੱਥੋਂ ਦੀ ਸੁਵਿਧਾਵਾਂ ਜਿਹੜੀਆਂ ਨੇ ਉਹ ਬਹੁਤ ਚੰਗੀਆਂ ਨੇ। ਹਾਂ, ਇਹ ਥੋੜ੍ਹਾ ਹੈਗੀਆਂ ਨੇ, ਉੱਥਾਂ ਲਾਈਫ ਹੈ ਉੱਥੇ ਦੀ ਬਹੁਤ ਚੰਗੀ ਹੈ ਬਹੁਤ, ਪਰ ਆਪਾਂ ਐ ਨਹੀਂ ਕਹਿ ਸਕਦੇ ਕਿ ਉੱਥੇ ਜਾ ਕੇ ਆਪਾਂ ਬਹੁਤ ਹੀ ਚੰਗੇ ਰਵਾਂਗੇ ਜਾਂ ਫਿਰ ਬਹੁਤ ਹੀ ਆਪਾਂ ਨੂੰ ਐਸ਼ ਕਰਾਂਗੇ ਜਾਂ ਕੁਝ ਵੀ ਲਾ ਲਓ, ਜੀਵਨ ਆਪਣਾ ਬਹੁਤ ਹੀ ਸੁਖੀ ਰਹੇਗਾ, ਹੈ ਨਾ ਜੀ। ਤੇ ਜਿੰਨਾ ਆਪਾਂ ਇੰਡੀਆ ਦੇ ਵਿੱਚ ਰਹਿ ਕੇ ਕੰਮ ਕਰਦੇ ਹਾਂ, ਆਪਣੇ ਫੈਮਿਲੀ ਦੇ ਵਿੱਚ ਤਾਂ ਰਹਿੰਦੇ ਹਾਂ ਨਾ, ਆਪਣੀ ਫੈਮਿਲੀ ਦੇ ਵਿੱਚ ਰਾਤ ਨੂੰ ਆਪਾਂ ਆਰਾਮ ਵੀ ਕਰ ਲੈਂਦੇ ਹਾਂ, ਹੈ ਨਾ। ਜੇ ਆਪਾਂ ਕਿਸੇ ਦੂਜੀ ਕੰਟਰੀ ਵਿੱਚ ਜਾਂਦੇ ਹਾਂ ਤਾਂ ਉੱਥੇ ਤਾਂ ਆਪਾਂ ਨੂੰ ਦਿਨ ਰਾਤ ਕੰਮ ਕਰਨਾ ਪੈਂਦਾ ਹੈ, ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਉੱਧਰ ਦੇ ਖਰਚੇ ਇੰਨੇ ਹੁੰਦੇ ਨੇ ਕਿ ਆਪਾਂ ਪੂਰਾ ਨਹੀਂ ਉਹਨੂੰ ਕਰ ਸਕਦੇ ਜੇ ਆਪਾਂ ਥੋੜ੍ਹਾ ਟਾਈਮ ਕੰਮ ਕਰੀਏ। ਤੇ ਇਸੇ ਤਰ੍ਹਾਂ ਕਥਾ ਵਿੱਚ ਬਾਬਾ ਜੀ ਇੱਕ ਘਟਨਾ ਉਹਨਾਂ ਨੇ ਸਾਂਝੀ ਕੀਤੀ ਸੀ, ਇੱਕ ਗੱਲ ਸੀ ਕਿ ਇੱਧਰੋਂ ਇੰਡੀਆ ਤੋਂ ਇੱਕ ਛੋਟੀ ਉਮਰ ਦਾ ਬੱਚਾ, ਜਿਵੇਂ ਜਾਂਦੇ ਰਹਿੰਦੇ ਨੇ ਬੱਚੇ ਉੱਧਰ, ਇੱਕ ਲੜਕਾ ਸੀ, ਉਹ ਇੰਡੀਆ ਤੋਂ ਕੈਨੇਡਾ ਗਿਆ ਸੀ। ਇਹਦੇ ਵਿੱਚ ਤਾਂ ਉਹਦੀ ਜੋਬ ਚੰਗੀ ਲੱਗ ਗਈ ਸੀ ਤੇ ਉਹਦਾ ਜਿਹੜਾ ਖਰਚਾ ਪਾਣੀ ਸਹੀ ਚੱਲ ਰਿਹਾ ਸੀ ਨਾ। ਤੇ ਥੋੜ੍ਹੇ ਜਿਹੇ ਟਾਈਮ ਤੋਂ ਬਾਅਦ ਕੀ ਹੋਇਆ, ਜਿਸ ਕੰਪਨੀ ਵਿੱਚ ਲੱਗਿਆ ਹੋਇਆ ਸੀ ਉਸ ਮੁੰਡੇ ਨੂੰ ਨਾ ਉਸਦੀ ਜਿਹੜੀ ਕੰਪਨੀ ਸੀ ਕਿਸੇ ਵਜ੍ਹਾ ਤੋਂ ਉਸ ਤੋਂ ਕੰਮ ਤੋਂ ਉਸਨੂੰ ਕੱਢ ਦਿੱਤਾ, ਹੈ ਨਾ। ਤੇ ਫਿਰ ਕੀ ਹੋਇਆ, ਉਹ ਬਹੁਤ ਹੀ ਪਰੇਸ਼ਾਨ ਰਹਿਣ ਲੱਗਿਆ ਕਿਉਂਕਿ ਜਿਹੜਾ ਰੈਂਟ ਦਾ ਖਰਚਾ ਸੀ, ਰੈਂਟ ਨਹੀਂ ਭਰ ਸਕਦਾ ਸੀ, ਉਹਦੇ ਕੋਲ ਖਾਣ ਪੀਣ ਲਈ ਪੈਸੇ ਨਹੀਂ ਸੀ ਤੇ ਹੁਣ ਉਹ ਬਹੁਤ ਹੀ ਪਰੇਸ਼ਾਨ ਹੋ ਗਿਆ ਸੀ ਨਾ। ਤੇ ਕੀ ਉਹਦੇ ਮਨ ਵਿੱਚ ਜਿਵੇਂ ਇੱਕ ਚਾਰੇ ਪਾਸੇ ਬੰਦਾ ਕੋਈ ਰਸਤਾ ਨਾ ਰਹੇ ਜਿਸਦੇ ਕੋਲ, ਤੇ ਫਿਰ ਉਹਨੂੰ ਉਹਦੇ ਮਨ ਵਿੱਚ ਇੱਕ ਹੀ ਖਿਆਲ ਆਉਂਦਾ ਹੈ, ਜ਼ਿੰਦਗੀ ਤੋਂ ਜਿਹੜਾ ਪਰੇਸ਼ਾਨ ਹੋ ਜਾਂਦਾ ਹੈ ਬੰਦਾ, ਤੇ ਉਹਦੇ ਵੀ ਮਨ ਵਿੱਚ ਇਹ ਖਿਆਲ ਆਇਆ ਕਿ ਹੁਣ ਉਹ ਆਪਣੀ ਜਿਹੜੀ ਜੀਵਨ ਹੈ, ਜੀਵਨ ਲੀਲਾ ਸਮਾਪਤ ਕਰ ਲਵੇਗਾ, ਕਿ ਸੁਸਾਈਡ ਉਹਨੂੰ ਕਰ ਲੈਣਾ ਚਾਹੀਦਾ ਹੈ, ਉਹ ਸੁਸਾਈਡ ਹੁਣ ਕਰ ਲਵੇਗਾ। ਤੇ ਜਿਵੇਂ ਹੀ ਉਹ ਆਪਣੇ ਘਰ ਤੋਂ ਨਿਕਲਦਾ ਹੈ ਸੁਸਾਈਡ ਕਰਨ ਦੇ ਵਾਸਤੇ, ਤੇ ਉਹਦੇ ਮਨ ਵਿੱਚ ਇੱਕ ਫੁਰਨਾ ਆਉਂਦਾ ਹੈ ਕਿ ਕਿਉਂ ਨਾ ਮਰਨ ਤੋਂ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੈਂ ਇੱਕ ਵਾਰ ਦਰਸ਼ਨ ਕਰ ਲਵਾਂ। ਤੇ ਇਹ ਖਿਆਲ ਰੱਖ ਕੇ ਉਹ ਗੁਰਦੁਆਰਾ ਸਾਹਿਬ ਚਲਾ ਜਾਂਦਾ ਹੈ। ਉਸ ਦਿਨ ਕੀ ਹੁੰਦਾ ਹੈ ਕਿ ਸੰਡੇ ਵਾਲਾ ਦਿਨ ਹੁੰਦਾ ਹੈ, ਐਤਵਾਰ ਹੁੰਦਾ ਹੈ, ਤੇ ਜਿਸ ਗੁਰਦੁਆਰਾ ਸਾਹਿਬ ਉਹ ਮੁੰਡਾ ਜਾਂਦਾ ਹੈ, ਉੱਥੇ ਚੁਪਹਿਰਾ ਸਾਹਿਬ ਸੰਗਤਾਂ ਕੱਟ ਰਹੀਆਂ ਹੁੰਦੀਆਂ ਨੇ। ਤੇ ਜਿਵੇਂ ਮੱਥਾ ਟੇਕਦਾ ਹੈ ਜਾ ਕੇ ਅੰਦਰ ਗੁਰਦੁਆਰਾ ਸਾਹਿਬ ਵਿੱਚ, ਤੇ ਉਸ ਵੇਲੇ ਕਹਿੰਦੇ ਜਪਜੀ ਸਾਹਿਬ ਹੋ ਚੁੱਕਿਆ ਹੁੰਦਾ ਹੈ, ਚੌਪਈ ਸਾਹਿਬ ਜੀ ਵੀ ਹੋ ਚੁੱਕਿਆ ਹੁੰਦਾ ਹੈ, ਤੇ ਆਪਣਾ ਸੁਖਮਨੀ ਸਾਹਿਬ ਜੀ ਦੀ ਪਹਿਲੀ ਜਿਹੜੀ ਅਸ਼ਟਪਦੀ ਹੈ ਉਹ ਚੱਲ ਰਹੀ ਹੁੰਦੀ ਹੈ। ਤੇ ਉੱਥੇ ਜਾ ਕੇ ਜਿਵੇਂ ਮੱਥਾ ਟੇਕ ਕੇ ਉਹ ਵਾਪਸ ਬਾਹਰ ਆਉਂਦਾ ਹੈ ਦੂਜੇ ਰਸਤੇ ਤੋਂ, ਜਿਹੜੇ ਉੱਥੇ ਇੱਕ ਸੇਵਾਦਾਰ ਹੁੰਦੇ ਨੇ ਨਾ, ਗੁਟਕਾ ਦਿੰਦੇ ਨੇ ਸਾਰਿਆਂ ਨੂੰ, ਸੰਗਤ ਜੋ ਜੋ ਮੱਥਾ ਟੇਕਣ ਆਉਂਦੀ ਹੈ ਨਾ, ਉਹਨਾਂ ਨੂੰ ਗੁਟਕਾ ਦੇ ਕੇ ਬਿਠਾ ਦਿੰਦੇ ਨੇ ਕਿ ਚਲੋ ਆਪਣਾ ਤੁਸੀਂ ਵੀ ਜਾਪ ਕਰੋ, ਸੁਖਮਨੀ ਸਾਹਿਬ ਜੀ ਦਾ ਪਾਠ ਚੱਲ ਰਿਹਾ, ਤੁਸੀਂ ਵੀ ਕਰੋ। ਐਦਾਂ ਹੀ ਉਸ ਮੁੰਡੇ ਨੂੰ ਵੀ ਉਹਨਾਂ ਨੇ ਆਪਣਾ ਦੇ ਦਿੱਤਾ ਗੁਟਕਾ ਸਾਹਿਬ, ਉਸ ਨੂੰ ਆਖਿਆ ਕਿ ਤੂੰ ਵੀ ਐ ਫੜ, ਆਪਣਾ ਪਾਠ ਕਰ। ਤੇ ਉਹ ਕਹਿਣ ਲੱਗੇ ਕਿ ਨਹੀਂ ਜੀ, ਮੈਂ ਪਾਠ ਨਹੀਂ ਕਰਨਾ, ਮੈਂ ਬਸ ਮੱਥਾ ਟੇਕਣ ਹੀ ਆਇਆ ਸੀ। ਤੇ ਉਹ ਜਿਹੜੇ ਸੇਵਾਦਾਰ ਸੀ ਉਹ ਕਹਿੰਦੇ ਨਹੀਂ ਨਹੀਂ, ਜੇ ਤੂੰ ਆਇਆ ਹੈ, ਇੱਥੇ ਚੁਪਹਿਰਾ ਸਾਹਿਬ ਕੱਟਿਆ ਜਾ ਰਿਹਾ ਹੈ, ਤੇ ਤੂੰ ਜ਼ਰੂਰ ਆਪਣਾ ਬਹਿ ਕੇ ਸੁਖਮਨੀ ਸਾਹਿਬ ਜੀ ਦਾ ਪਾਠ ਕਰ, ਚੁਪਹਿਰਾ ਸਾਹਿਬ ਕੱਟ ਕੇ ਹੀ ਜਾ। ਜਦੋਂ ਮੁੰਡਾ ਮਨਾ ਕਰਦਾ ਰਹਿੰਦਾ ਹੈ ਤੇ ਉਹ ਜਿਹੜੇ ਸੇਵਾਦਾਰ ਹੁੰਦੇ ਨੇ ਉਹ ਉਸਨੂੰ ਧੱਕੇ ਦੇ ਨਾਲ ਆਪਣਾ ਗੁਟਕਾ ਸਾਹਿਬ ਦੇ ਦਿੰਦੇ ਨੇ ਤੇ ਆਪਣੇ ਨਾਲ ਹੀ ਬਿਠਾ ਲੈਂਦੇ ਨੇ। ਇੱਕ ਹੁੰਦਾ ਹੈ ਨਾ, ਜਿਹੜੇ ਸੇਵਾ ਕਰਦੇ ਨੇ ਉਹਨਾਂ ਦੇ ਮਨ ਵਿੱਚ ਹੁੰਦਾ ਹੈ ਕਿ ਜੋ ਵੀ ਇੱਥੇ ਆਵੇ ਤੇ ਕੁਝ ਪ੍ਰਾਪਤ ਕਰਕੇ ਜਾਵੇ, ਉਹਨਾਂ ਦਾ ਮਨ ਇਹੋ ਜਿਹਾ ਹੁੰਦਾ ਹੈ। ਤੇ ਆਪਣੇ ਕੋਲ ਹੀ ਉਹਨਾਂ ਨੂੰ, ਉਸ ਮੁੰਡੇ ਨੂੰ ਬਿਠਾ ਲਿਆ ਕਿ ਤੂੰ ਜ਼ਰੂਰ ਇਹ ਪਾਠ ਕਰਕੇ ਜਾ। ਤੇ ਜਿਵੇਂ ਉਹ ਸ਼ੁਰੂ ਹੋਇਆ, ਜਿਵੇਂ ਜਿਵੇਂ ਸੁਖਮਨੀ ਸਾਹਿਬ ਜੀ ਦੀ ਅਸ਼ਟਪਦੀਆਂ ਪੜ੍ਹੀ ਗਈਆਂ, ਪਹਿਲੀ ਅਸ਼ਟਪਦੀ ਤੋਂ ਦੂਜੀ, ਤੀਜੀ, ਚੌਥੀ, ਤੇ ਉਹਦਾ ਨਾ ਮਨ ਲੱਗ ਗਿਆ ਸੁਖਮਨੀ ਸਾਹਿਬ ਜੀ ਕਰਨ ਦੇ ਵਿੱਚ, ਉਹਦਾ ਮਨ ਲੱਗ ਗਿਆ ਸੁਖਮਨੀ ਸਾਹਿਬ ਜੀ ਕਰਨ ਦੇ ਵਿੱਚ। ਤੇ ਜਿਵੇਂ ਜਿਵੇਂ ਉਹ ਪੜ੍ਹਦਾ ਗਿਆ ਅਸ਼ਟਪਦੀਆਂ, ਉਹਦੇ ਮਨ ਵਿੱਚੋਂ ਉਹ ਭੁੱਲ ਹੀ ਗਿਆ ਕਿ ਮੈਂ ਕੀ ਕਰਨ ਆਇਆ ਸੀ, ਮੈਨੂੰ ਕਿੱਥੇ ਜਾਣਾ ਹੈ, ਉਹ ਸਾਰਾ ਕੁਝ ਭੁੱਲ ਗਿਆ। ਇੰਨਾ ਉਹਦਾ ਜਿਹੜਾ ਹੈ ਮਨ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਵਿੱਚ ਲੱਗ ਗਿਆ, ਚੁਪਹਿਰਾ ਸਾਹਿਬ ਕੱਟਣ ਦੇ ਵਿੱਚ ਲੱਗ ਗਿਆ। ਤੇ ਐਵੇਂ ਹੀ ਉਹਦੇ ਨਾ ਅੱਖਾਂ ਵਿੱਚੋਂ ਅੱਥਰੂ ਆਪਣੇ ਆਪ ਹੀ ਨਿਕਲ ਰਹੇ ਸੀ। ਜਿੱਦਾਂ ਜਿੱਦਾਂ ਉਹ ਆਪਣਾ ਕਰ ਰਿਹਾ ਸੀ ਨਾ ਪਾਠ, ਉਹਦੇ ਅੱਖਾਂ ਤੋਂ ਅੱਥਰੂ ਵੀ ਨਿਕਲ ਰਹੇ ਸੀ ਤੇ ਉਹਦਾ ਮਨ ਪੂਰਾ ਜੁੜ ਗਿਆ ਸੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਵਿੱਚ। ਇਸ ਤਰ੍ਹਾਂ ਕਰਦੇ ਕਰਦੇ ਆਪਣਾ ਪੂਰਾ ਸੁਖਮਨੀ ਸਾਹਿਬ ਜੀ ਵੀ ਹੋ ਗਏ ਨੇ, ਹੈ ਨਾ। ਉਸ ਤੋਂ ਬਾਅਦ ਅਰਦਾਸ ਹੋਈ, ਅਰਦਾਸ ਵਿੱਚ ਵੀ ਸ਼ਾਮਿਲ ਹੋਇਆ ਤੇ ਉਸ ਤੋਂ ਉਪਰੰਤ ਆਪਣਾ ਹੁਕਮਨਾਮਾ ਹੁੰਦਾ ਹੈ, ਉਸ ਦੇ ਵਿੱਚ ਵੀ ਉਹ ਉਹ ਬਹਿ ਕੇ ਹੁਕਮਨਾਮਾ ਵੀ ਉਸਨੇ ਸੁਣਿਆ। ਤੇ ਇਸ ਤਰ੍ਹਾਂ ਕਰਦੇ ਕਰਦੇ ਪੂਰਾ ਚੁਪਹਿਰਾ ਸਾਹਿਬ ਜਿੰਨਾ ਵੀ ਉੱਥੇ ਪਾਠ ਹੋਇਆ ਉਸਨੇ ਸ਼ਾਮਿਲ ਹੋ ਕੇ ਉੱਥੇ ਕਰਿਆ। ਤੇ ਜਿੱਦਾਂ ਹੀ ਉਹ ਬਾਹਰ ਨਿਕਲਿਆ, ਨਿਕਲਣ ਤੋਂ ਬਾਅਦ ਉਸਨੇ ਨਾ ਫੇਰ ਆਪਣਾ ਅਰਦਾਸ ਕੀਤੀ ਵਾਹਿਗੁਰੂ ਜੀ ਅੱਗੇ ਕਿ ਚਲੋ ਮੈਂ ਜਾਣ ਵੇਲੇ ਆਪ ਜੀ ਨੇ ਮੇਰੇ ਉੱਤੇ ਇੰਨੀ ਕਿਰਪਾ ਤਾਂ ਕੀਤੀ ਕਿ ਮੈਂ ਜਾਣ ਤੋਂ ਪਹਿਲਾਂ ਆਪ ਜੀ ਦੇ ਦਰਸ਼ਨ ਵੀ ਕਰੇ ਤੇ ਚੁਪਹਿਰਾ ਸਾਹਿਬ ਵੀ ਇੱਕ ਤਰ੍ਹਾਂ ਦਾ ਮੈਂ ਇੱਥੇ ਪੂਰਾ ਕੱਟਿਆ, ਠੀਕ ਹੈ ਜੀ, ਪੂਰਾ ਪਾਠ ਵੀ ਕਰਿਆ।
ਇਸ ਵਾਸਤੇ ਉਹ ਆਪਣਾ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਦਾ, ਗੁਰੂ ਗ੍ਰੰਥ ਸਾਹਿਬ ਜੀ ਦਾ, ਤੇ ਉੱਥੋਂ ਜਿੱਦਾਂ ਹੀ ਨਿਕਲਦਾ ਹੈ ਨਾ, ਬਾਹਰ ਜਾਂਦਾ ਹੈ, ਧੰਨਵਾਦ ਕਰਕੇ ਗੁਰਦੁਆਰਾ ਸਾਹਿਬ ਦੇ ਬਾਹਰ ਜਾਂਦਾ ਹੈ, ਤਾਂ ਉਹਨੂੰ ਆਪਣਾ ਨਾ ਪੁਰਾਣੀ ਜਿੱਥੇ ਕੰਪਨੀ ਦੇ ਵਿੱਚ ਉਹ ਕੰਮ ਕਰਦਾ ਸੀ ਨਾ, ਉਹਦਾ ਕੁਲੀਗ ਮਿਲ ਜਾਂਦਾ ਹੈ। ਪੁੱਛਦਾ ਕਿ ਤੂੰ ਇੱਥੇ ਕਿਵੇਂ, ਕਿ ਤੂੰ ਵੀ ਇੱਥੇ ਚੁਪਹਿਰਾ ਸਾਹਿਬ ਕੱਟਣ ਆਉਂਦਾ ਹੈ? ਫਿਰ ਉਹ ਦੱਸਦਾ ਹੈ ਕਿ ਨਹੀਂ, ਮੈਂ ਤਾਂ ਅੱਜ ਹੀ ਆਇਆ ਹਾਂ, ਮੈਂ ਚੁਪਹਿਰਾ ਸਾਹਿਬ ਕੱਟਣ ਨਹੀਂ ਆਉਂਦਾ, ਮੈਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਆਇਆ ਸੀ, ਮੱਥਾ ਟੇਕਣ ਆਇਆ ਸੀ। ਤੇ ਇਸ ਤਰ੍ਹਾਂ ਕਰਦੇ ਕਰਦੇ ਜਦੋਂ ਉਹਨਾਂ ਦੀ ਗੱਲ ਅੱਗੇ ਵੱਧਦੀ ਹੈ ਤੇ ਉਹ ਆਪਣਾ ਸਾਰਾ ਜੋ ਵੀ ਉਹਦੀ ਪ੍ਰੋਬਲਮ ਜਿੱਦਾਂ ਉਸਨੂੰ ਕੁਲੀਗ ਉਹਦਾ ਮਿਲਦਾ ਤੇ ਉਹ ਆਪਣੀ ਸਾਰੀ ਗੱਲ ਉਸਨੂੰ ਦੱਸਦਾ, ਆਪਣੀ ਪ੍ਰੋਬਲਮ ਦੱਸਦਾ ਹੈ। ਤੇ ਫਿਰ ਉਹ ਕੁਲੀਗ ਉਹਨੂੰ ਕਹਿੰਦਾ ਕਿ ਕੋਈ ਗੱਲ ਨਹੀਂ, ਤੇਰੇ ਉੱਤੇ ਬਾਬਾ ਦੀਪ ਸਿੰਘ ਜੀ ਦੀ ਬਹੁਤ ਵੱਡੀ ਕਿਰਪਾ ਹੋਈ ਹੈ ਕਿ ਮੈਂ ਇੱਕ ਕੰਪਨੀ ਦੇ ਵਿੱਚ ਇੱਕ ਅਫਸਰ ਲੱਗਿਆ ਹਾਂ ਤੇ ਫਿਰ ਮੇਰੇ ਕੋਲ ਇੰਨੀ ਜੋਬਸ ਹਨ ਕਿ ਮੈਂ ਤੈਨੂੰ ਕੋਈ ਨਾ ਕੋਈ ਜੋਬ ਜ਼ਰੂਰ ਦੇ ਦੇਵਾਂਗਾ। ਇਹ ਫੜ ਮੇਰਾ ਕਾਰਡ ਤੇ ਮੈਨੂੰ ਕੱਲ੍ਹ ਆ ਕੇ ਮੇਰੇ ਦਫ਼ਤਰ ਦੇ ਵਿੱਚ ਮਿਲ। ਤੇ ਸਾਰੀ ਗੱਲ ਹੋ ਜਾਂਦੀ ਹੈ। ਤੇ ਉਹ ਜਿਹੜਾ ਮੁੰਡਾ ਹੁੰਦਾ ਹੈ, ਉਹਦੀ ਅੱਖਾਂ ਵਿੱਚੋਂ ਨਾ ਅੱਥਰੂ ਇੰਨੇ ਚੱਲ ਰਹੇ, ਵਗ ਰਹੇ ਹੁੰਦੇ ਨੇ ਕਿ ਬਹੁਤ ਜ਼ਿਆਦਾ ਮਤਲਬ ਉਸਨੂੰ ਪਰਮਾਤਮਾ 'ਤੇ ਭਰੋਸਾ ਹੋ ਜਾਂਦਾ ਹੈ ਕਿ ਕਿਵੇਂ ਪਰਮਾਤਮਾ ਨੇ ਉਹਦੀ ਬਾਂਹ ਫੜੀ, ਤੇ ਉਹਦੇ ਨਾ ਅੱਖਾਂ ਤੋਂ ਹੰਝੂ ਹੀ ਨਹੀਂ ਰੁਕਦੇ। ਤੇ ਫਿਰ ਜਦੋਂ ਕਾਰਡ ਫੜਾ ਕੇ ਕੁਲੀਗ ਉਹਨੂੰ ਚਲਾ ਜਾਂਦਾ ਹੈ ਤੇ ਆਪਣੇ ਦਫ਼ਤਰ ਦੇ ਵਿੱਚ ਉਹਨੂੰ ਬੁਲਾਉਂਦਾ ਹੈ। ਫਿਰ ਉਹ ਫਿਰ ਵਾਪਸ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਦਾ ਹੈ ਤੇ ਕਹਿੰਦਾ ਹੈ ਕਿ ਬਾਬਾ ਦੀਪ ਸਿੰਘ ਜੀ, ਆਪ ਜੀ ਨੇ ਮੇਰੇ ਉੱਤੇ ਇੰਨੀ ਵੱਡੀ ਕਿਰਪਾ ਕੀਤੀ ਹੈ, ਹੁਣ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਸਵਾਸ ਹਨ, ਜਿੰਨੇ ਵੀ ਸਵਾਸ ਹਨ ਤੇ ਮੇਰੀ ਜਿੰਨੀ ਵੀ ਜ਼ਿੰਦਗੀ ਹੈ, ਮੈਥੋਂ ਇਸੇ ਤਰ੍ਹਾਂ ਕਿਰਪਾ ਕਰਕੇ ਚੁਪਹਿਰਾ ਸਾਹਿਬ ਕਟਵਾਉਣਾ ਜੀ। ਮੈਂ ਹੁਣ ਆਪਣੀ ਪੂਰੀ ਜ਼ਿੰਦਗੀ ਇੱਥੇ ਆ ਕੇ ਚੁਪਹਿਰਾ ਸਾਹਿਬ ਕੱਟਣਾ ਚਾਹੁੰਦਾ ਹਾਂ। ਤੇ ਉਸਨੇ ਆਪਣੀ ਅਰਦਾਸ ਕਰਵਾਈ ਤੇ ਅਰਦਾਸ ਕਰਵਾ ਕੇ ਉਹ ਆਪਣੇ ਘਰ ਚਲਿਆ ਗਿਆ। ਤੇ ਅਗਲੇ ਦਿਨ ਹੀ ਜਦੋਂ ਉਹ ਜਾਂਦਾ ਹੈ ਕੁਲੀਗ ਦੇ ਕੋਲ ਤੇ ਫਿਰ ਉਹਨੂੰ ਜੋਬ ਮਿਲ ਜਾਂਦੀ ਹੈ। ਇਸ ਤਰ੍ਹਾਂ ਦੇਖੋ ਜੀ, ਦੇਖੋ ਜੀ ਇੱਕ ਦਿਨ ਦੇ ਵਿੱਚ ਹੀ ਕਿਵੇਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਉਸ ਮੁੰਡੇ ਤੇ ਹੋਈ ਤੇ ਉਹਨੂੰ ਵਿਦੇਸ਼ਾਂ ਦੇ ਵਿੱਚ ਰਹਿ ਕੇ ਜਦ ਆਪਣੀ ਉਹ ਜੀਵਨ ਲੀਲਾ ਸਮਾਪਤ ਕਰਨ ਲੱਗਿਆ ਸੀ, ਵਿਦੇਸ਼ਾਂ ਦੇ ਵਿੱਚ ਵੀ ਪਰਮਾਤਮਾ ਨੇ ਉਹਦੀ ਬਾਂਹ ਫੜੀ। ਉਹਦੇ ਇੱਕ ਦਿਨ ਦੇ ਵਿੱਚ ਹੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਹੀ ਪਰਮਾਤਮਾ ਨੇ ਉਹਦੇ ਉੱਤੇ ਕਿੰਨੀ ਵੱਡੀ ਕਿਰਪਾ ਕੀਤੀ। ਤੇ ਹੁਣ ਮੈਂ ਇਹ ਕਹਿਣਾ ਚਾਹਾਂਗੀ ਆਪਣੇ ਭੈਣਾਂ ਤੇ ਭਰਾਵਾਂ ਨੂੰ ਕਿ ਜੇ ਆਪਾਂ ਚੁਪਹਿਰਾ ਸਾਹਿਬ ਕੱਟੀਏ ਨਾ, ਇਸ ਦੇ ਕਰਨ ਦੇ ਨਾਲ ਨਾ ਆਪਾਂ ਨੂੰ ਬਹੁਤ ਸੁੱਖ ਮਿਲਦੇ ਨੇ। ਬਾਬਾ ਦੀਪ ਸਿੰਘ ਜੀ ਇੱਕ ਦੋ ਚੁਪਹਿਰਾ ਸਾਹਿਬ ਤੇ ਹੀ ਨਾ ਆਪਾਂ ਦੇ ਉੱਤੇ ਇੰਨੀ ਵੱਡੀ ਕਿਰਪਾ ਕਰ ਦਿੰਦੇ ਨੇ ਕਿ ਆਪਣੇ ਜੋ ਵੀ ਦੁੱਖ ਤਕਲੀਫ ਹੁੰਦੇ ਨੇ ਉਹ ਸਾਰੇ ਦੂਰ ਹੋ ਜਾਂਦੇ ਨੇ। ਜੇ ਆਪ ਜੀਆਂ ਦੇ ਨਾਲ ਵੀ ਕੋਈ ਇਹੋ ਜਿਹੀ ਪ੍ਰੋਬਲਮ ਹੈ ਆਪ ਜੀਆਂ ਨੂੰ ਵੀ, ਤੇ ਆਪ ਜੀ ਵੀ ਕਰ ਸਕਦੇ ਹੋ, ਚੁਪਹਿਰਾ ਸਾਹਿਬ ਕੱਟ ਸਕਦੇ ਹੋ, ਘਰ ਦੇ ਵਿੱਚ ਵੀ ਕੱਟ ਸਕਦੇ ਹੋ ਤੇ ਗੁਰਦੁਆਰਾ ਸਾਹਿਬ ਜਾ ਕੇ ਵੀ ਕੱਟ ਸਕਦੇ ਹੋ।
ਬੜੀ ਕਿਰਪਾ ਹੁੰਦੀ ਹੈ ਪਰਮਾਤਮਾ ਦੀ। ਤੇ ਆਪਣਾ ਚੁਪਹਿਰਾ ਸਾਹਿਬ ਕਰਿਆ ਕਰੋ, ਕੱਟਿਆ ਕਰੋ, ਸਾਰੇ ਸੁੱਖ ਪ੍ਰਾਪਤ ਹੁੰਦੇ ਨੇ। ਘਰ ਵਿੱਚ ਜਿੰਨੇ ਵੀ ਕਲੇਸ਼ ਨੇ, ਬਿਮਾਰੀ ਹੈ, ਦਲਿੱਦਰਤਾ ਹੈ, ਕੁਝ ਵੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਸਾਰੀ ਠੀਕ ਹੁੰਦੀ ਹੈ ਜੀ। babadeepsinghji ਆਪਣੀ ਕਿਰਪਾ ਕਰਦੇ ਨੇ, ਸਿੰਘ ਸ਼ਹੀਦਾਂ ਦੀ ਬੜੀ ਕਿਰਪਾ ਹੁੰਦੀ ਹੈ, ਆਪਣੇ ਸਾਰੇ ਕੰਮ ਸੰਵਰਦੇ ਨੇ ਜੇ ਆਪਾਂ ਚੁਪਹਿਰਾ ਸਾਹਿਬ ਕੱਟੀਏ। ਤੇ ਉਮੀਦ ਕਰਦੀ ਹਾਂ ਆਪ ਜੀ ਵੀ ਚੁਪਹਿਰਾ ਸਾਹਿਬ ਦੇ ਲੜ ਲੱਗੋਗੇ। ਉਮੀਦ ਕਰਦੀ ਹਾਂ ਆਪ ਜੀਆਂ ਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਦੇ ਵਿੱਚ ਕਮੈਂਟ ਕਰਕੇ ਧੰਨ ਧੰਨ babadeepsinghji ਜ਼ਰੂਰ ਲਿਖਣਾ ਜੀ। ਹੁਣ ਆਪਾਂ ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।